ਸ਼ਰਾਰਤੀ ਅਨਸਰਾਂ ਵੱਲੋਂ ਬਿਜਲੀ ਵਿਭਾਗ ਦੇ ਸਰਕਾਰੀ ਖੰਭੇ ਨੂੰ ਪੱਟ ਕੇ ਪਿੰਡ ਸਰਗੁੰਦੀ ਦੇ ਛੱਪੜ ਵਿੱਚ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੋਪਾਰਾਏ ਨਿਵਾਸੀ ਹਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਨਾਨਕੇ ਪਰਿਵਾਰ ਦੀ ਜ਼ਮੀਨ ਤੇ ਪਿੰਡ ਚੱਕ ਥੋਥਣਾ ਵਿਖੇ ਖੇਤੀ ਕਰਦਾ ਹੈ, ਜਿੱਥੇ ਬਿਜਲੀ ਟਰਾਂਸਫਾਰਮਰ ਓਵਰਲੋਡ ਹੋਣ ਕਾਰਨ ਮਹਿਕਮੇ ਵੱਲੋਂ ਨਵਾਂ ਟਰਾਂਸਫਾਰਮਰ ਰੱਖਣ ਲਈ ਬਿਜਲੀ ਦੇ ਖੰਭੇ ਲਗਾਏ ਗਏ ਸਨ, ਪਰ ਸ਼ਰਾਰਤੀ ਅਨਸਰਾਂ ਨੇ ਸਰਕਾਰੀ ਖੰਭੇ ਪੱਟ ਕੇ ਦੂਜੇ ਪਿੰਡ ਸੁੱਟ ਦਿੱਤਾ। ਉਸ ਦਾ ਪਤਾ ਉਸ ਵੇਲੇ ਲੱਗਾ ਜਦੋਂ ਮਹਿਕਮੇ ਵੱਲੋਂ ਆਪਣਾ ਸਾਰਾ ਸਮਾਨ ਲੈ ਕੇ ਟਰਾਂਸਫਾਰਮਰ ਲਗਾਉਣ ਲਈ ਆਏ ਅਤੇ ਟਰੈਕਟਰ ਦੇ ਟਾਇਰਾਂ ਦੇ ਨਿਸ਼ਾਨ ਰਾਹੀਂ ਉਹਨਾਂ ਨੂੰ ਪਤਾ ਲੱਗਾ ਕਿ ਖੰਭਾ ਇੱਥੇ ਸੁੱਟਿਆ ਹੋਇਆ ਹੈ। ਉਹਨਾਂ ਮੰਗ ਕਰਦੇ ਹੋਏ ਕਿਹਾ ਕਿ ਵਿਭਾਗ ਸ਼ਰਾਰਤੀ ਅਨਸਰਾਂ ਦੀ ਭਾਲ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ।
ਸਰ, ਮੈਂ ਹਰਵਿੰਦਰ ਸਿੰਘ ਬੋਪਾਰਾਏ ਵਾਸੀ। ਮੈਂ ਨਾ ਆਪਣੇ ਨਾਨਕਿਆਂ ਦੀ ਜ਼ਮੀਨ ਜਿਹੜੀ ਠੇਕੇ ਤੇ ਉਹ ਚੱਕ ਧੋਥਣਾ ਦੇ ਖੇਤਰ ਏਰੀਏ ਦੇ ਵਿੱਚ ਕਰਦਾ ਆ। ਟਰਾਂਸਫਾਰਮਰ ਓਵਰਲੋਡ ਹੋਣ ਦੀ ਵਜ੍ਹਾ ਕਾਰਨ ਬਿਜਲੀ ਬੋਰਡ ਨੇ ਅੰਡਰਲੋਡ ਕਰਨ ਲਈ ਟਰਾਂਸਫਾਰਮਰ ਜਿਹੜਾ ਸੀ ਉਹ ਇੱਕ ਸਰਦਾਰ ਜੋਗਾ ਸਿੰਘ ਦੀ ਮੋਟਰ ਤੇ ਉੱਤੇ ਲਾਣਾ ਮਨਜ਼ੂਰ ਕੀਤਾ। ਉਹਦੇ ਲਈ ਖੰਭੇ ਗੱਡ ਦਿੱਤੇ ਗਏ। ਅੱਜ ਜਦੋਂ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਸੀ ਉਹ ਟਰਾਂਸਫਾਰਮਰ ਰੱਖਣ ਆਏ ਤਾਂ ਉੱਥੇ ਖੰਭਾ ਜਿਹੜਾ ਸੀਗਾ ਉਹ ਪੱਟ ਕੇ ਕਿਤੇ ਸਿੱਟਿਆ ਹੋਇਆ ਸੀਗਾ। ਜਦੋਂ ਉਹਦੀ ਭਾਲ ਕੀਤੀ ਤਾਂ ਟਰੈਕਟਰ ਦੀਆਂ ਲੀਹਾਂ ਜਿਹੜੀਆਂ ਸੀਗੀਆਂ ਉਹ ਸਰਗੁੰਦੀ ਦੀ ਹੱਦ ਵਿੱਚ ਇੱਕ ਛੱਪੜ ਆਉਂਦਾ, ਜਿੱਥੇ ਖੰਭਾ ਤੋੜ ਕੇ ਸਾਹਮਣੇ ਸਿੱਟਿਆ ਹੋਇਆ। ਮੇਰੀ ਮੰਗ ਆ ਕਿ ਪੰਜਾਬ ਰਾਜ ਬਿਜਲੀ ਬੋਰਡ ਜਿਹੜਾ ਆ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਦੀ ਢੁਕਵੀਂ ਕਾਰਵਾਈ ਕਰੇ, ਕਿਉਂਕਿ ਇਹ ਬਹੁਤ ਵੱਡਾ ਨੁਕਸਾਨ ਆ। ਮੇਰੀ ਮੋਟਰ ਵੀ ਜਿਹੜੀ ਆ ਉਹ ਲਗਭਗ ਪੰਦਰਾਂ ਦਿਨ ਤੋਂ ਬੰਦ ਆ, ਜਿਹੜੀ ਮੋਟਰ ਚੱਲੀ ਨਹੀਂ ਹੈਗੀ। ਮੇਰੀ ਇਹ ਮੰਗ ਹੈ ਕਿ ਇਹਨਾਂ ਤੇ ਕਾਰਵਾਈ ਜਿਹੜੀ ਉਹ ਢੁਕਵੀਂ ਕੀਤੀ ਜਾਵੇ।
ਸ਼ਰਾਰਤੀ ਅਨਸਰਾਂ ਵੱਲੋਂ ਬਿਜਲੀ ਵਿਭਾਗ ਦੇ ਸਰਕਾਰੀ ਖੰਭੇ ਨੂੰ ਪੱਟ ਕੇ ਪਿੰਡ ਸਰਗੁੰਦੀ ਦੇ ਛੱਪੜ ਵਿੱਚ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੋਪਾਰਾਏ ਨਿਵਾਸੀ ਹਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਨਾਨਕੇ ਪਰਿਵਾਰ ਦੀ ਜ਼ਮੀਨ ਤੇ ਪਿੰਡ ਚੱਕ ਥੋਥਣਾ ਵਿਖੇ ਖੇਤੀ ਕਰਦਾ ਹੈ, ਜਿੱਥੇ ਬਿਜਲੀ ਟਰਾਂਸਫਾਰਮਰ ਓਵਰਲੋਡ ਹੋਣ ਕਾਰਨ ਮਹਿਕਮੇ ਵੱਲੋਂ ਨਵਾਂ ਟਰਾਂਸਫਾਰਮਰ ਰੱਖਣ ਲਈ ਬਿਜਲੀ ਦੇ ਖੰਭੇ ਲਗਾਏ ਗਏ ਸਨ, ਪਰ ਸ਼ਰਾਰਤੀ ਅਨਸਰਾਂ ਨੇ ਸਰਕਾਰੀ ਖੰਭੇ ਪੱਟ ਕੇ ਦੂਜੇ ਪਿੰਡ ਸੁੱਟ ਦਿੱਤਾ। ਉਸ ਦਾ ਪਤਾ ਉਸ ਵੇਲੇ ਲੱਗਾ ਜਦੋਂ ਮਹਿਕਮੇ ਵੱਲੋਂ ਆਪਣਾ ਸਾਰਾ ਸਮਾਨ ਲੈ ਕੇ ਟਰਾਂਸਫਾਰਮਰ ਲਗਾਉਣ ਲਈ ਆਏ ਅਤੇ ਟਰੈਕਟਰ ਦੇ ਟਾਇਰਾਂ ਦੇ ਨਿਸ਼ਾਨ ਰਾਹੀਂ ਉਹਨਾਂ ਨੂੰ ਪਤਾ ਲੱਗਾ ਕਿ ਖੰਭਾ ਇੱਥੇ ਸੁੱਟਿਆ ਹੋਇਆ ਹੈ। ਉਹਨਾਂ ਮੰਗ ਕਰਦੇ ਹੋਏ ਕਿਹਾ ਕਿ ਵਿਭਾਗ ਸ਼ਰਾਰਤੀ ਅਨਸਰਾਂ ਦੀ ਭਾਲ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ।
ਸਰ, ਮੈਂ ਹਰਵਿੰਦਰ ਸਿੰਘ ਬੋਪਾਰਾਏ ਵਾਸੀ। ਮੈਂ ਨਾ ਆਪਣੇ ਨਾਨਕਿਆਂ ਦੀ ਜ਼ਮੀਨ ਜਿਹੜੀ ਠੇਕੇ ਤੇ ਉਹ ਚੱਕ ਧੋਥਣਾ ਦੇ ਖੇਤਰ ਏਰੀਏ ਦੇ ਵਿੱਚ ਕਰਦਾ ਆ। ਟਰਾਂਸਫਾਰਮਰ ਓਵਰਲੋਡ ਹੋਣ ਦੀ ਵਜ੍ਹਾ ਕਾਰਨ ਬਿਜਲੀ ਬੋਰਡ ਨੇ ਅੰਡਰਲੋਡ ਕਰਨ ਲਈ ਟਰਾਂਸਫਾਰਮਰ ਜਿਹੜਾ ਸੀ ਉਹ ਇੱਕ ਸਰਦਾਰ ਜੋਗਾ ਸਿੰਘ ਦੀ ਮੋਟਰ ਤੇ ਉੱਤੇ ਲਾਣਾ ਮਨਜ਼ੂਰ ਕੀਤਾ। ਉਹਦੇ ਲਈ ਖੰਭੇ ਗੱਡ ਦਿੱਤੇ ਗਏ।
ਅੱਜ ਜਦੋਂ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਸੀ ਉਹ ਟਰਾਂਸਫਾਰਮਰ ਰੱਖਣ ਆਏ ਤਾਂ ਉੱਥੇ ਖੰਭਾ ਜਿਹੜਾ ਸੀਗਾ ਉਹ ਪੱਟ ਕੇ ਕਿਤੇ ਸਿੱਟਿਆ ਹੋਇਆ ਸੀਗਾ। ਜਦੋਂ ਉਹਦੀ ਭਾਲ ਕੀਤੀ ਤਾਂ ਟਰੈਕਟਰ ਦੀਆਂ ਲੀਹਾਂ ਜਿਹੜੀਆਂ ਸੀਗੀਆਂ ਉਹ ਸਰਗੁੰਦੀ ਦੀ ਹੱਦ ਵਿੱਚ ਇੱਕ ਛੱਪੜ ਆਉਂਦਾ, ਜਿੱਥੇ ਖੰਭਾ ਤੋੜ ਕੇ ਸਾਹਮਣੇ ਸਿੱਟਿਆ ਹੋਇਆ। ਮੇਰੀ ਮੰਗ ਆ ਕਿ ਪੰਜਾਬ ਰਾਜ ਬਿਜਲੀ ਬੋਰਡ ਜਿਹੜਾ ਆ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਦੀ ਢੁਕਵੀਂ ਕਾਰਵਾਈ ਕਰੇ, ਕਿਉਂਕਿ ਇਹ ਬਹੁਤ ਵੱਡਾ ਨੁਕਸਾਨ ਆ। ਮੇਰੀ ਮੋਟਰ ਵੀ ਜਿਹੜੀ ਆ ਉਹ ਲਗਭਗ ਪੰਦਰਾਂ ਦਿਨ ਤੋਂ ਬੰਦ ਆ, ਜਿਹੜੀ ਮੋਟਰ ਚੱਲੀ ਨਹੀਂ ਹੈਗੀ। ਮੇਰੀ ਇਹ ਮੰਗ ਹੈ ਕਿ ਇਹਨਾਂ ਤੇ ਕਾਰਵਾਈ ਜਿਹੜੀ ਉਹ ਢੁਕਵੀਂ ਕੀਤੀ ਜਾਵੇ।